ਮੈਨੂੰ ਲੱਗਦਾ ਕੰਮ ਵਧੂਗਾ।
ਆਊਗਾ ਯਾਰ।
ਨਹੀਂ ਵਧਦਾ। ਪੰਪ ਮਾਰ ਲਾ, ਨਹੀਂ ਉੱਤੇ ਡੁੱਲੂ। ਜੇ ਤੂੰ ਬਾਹਲੀ ਭਰ ਲਈ ਇਹ।
ਮੈਂ ਤਾਂ ਕਹਿੰਦਾ ਫਸ ਗਿਆ।
ਝੰਡਾ ਪੱਤਾ ਹੁੰਦਾ ਜਿਹੜਾ ਆਪਣਾ ਬੱਲੀ ਦੇ ਨਾਲ, ਤੇ ਜੀ ਅੱਜ ਕੱਲ੍ਹ ਕਰਦੇ ਆ ਆਪਾਂ ਪਛੇਤੀ ਜੀ ਗੁੱਲੀ ਡੰਡੇ ਵਾਲੀ ਕਹਿੰਦੇ, ਤੇ ਉਹ ਪੱਤੇ ਦਾ ਨੁਕਸਾਨ ਹੁੰਦਾ ਤੇ ਝਾੜ ਨੂੰ ਧੱਕਾ ਲੱਗਦਾਗਾ। ਪਾਣੀ ਤਾਂ ਯਾਰ ਬਈ ਆਹ ਫਿਰਦੀ ਆ ਢੋਲੀ ਇਹ। ਮੈਨੂੰ ਲੱਗਦਾ ਇਹ ਤਾਂ ਬੋਕੀ ਫਿਰ ਦੇ ਗਈ ਜਵਾਬ। ਕਿਹੜੀਆਂ ਸੁੱਖਾਂ ਸੁੱਖ ਕੇ ਆਇਆ ਸੀਗਾ? ਸੱਤੂ ਦੀਆਂ ਸੁੱਖੀਆਂ ਹੋਈਆਂ ਸੁੱਖਾਂ ਵੀ ਕੋਈ ਖੈਰ ਕੰਮ ਕਰੀ ਜਾਂਦੀਆਂ। ਕਿਹੜਾ ਦੇਵੀ ਦੇਵਤਾ ਮੰਨਿਆ ਸੀ ਗਾਂਹ ਤੋਂ ਦੱਸਦੇ, ਅਸੀਂ ਵੀ ਉਹੀ ਸੁੱਖ ਸੁੱਖ ਲਿਆ ਕਰਾਂਗੇ।
ਉਹ ਤਾਂ ਬਾਹਲੀ ਖਰਾਬ ਹੋ ਰਹੀ ਹੈ।
ਮਾਲਕ ਕੋ ਬੁਲਾਓ। ਰੱਥ ਰੱਬ ਦਾ ਹੋਰ ਵਿਗੜ ਗਿਆ। ਤਾਈਓ ਨਹੀਂ ਜੀ ਲਾਉਂਦੇ ਹਨਾ। ਠੀਕ ਹੈ, ਵਧਾਈਆਂ ਭਾਈ ਗੱਗੂ ਤੈਨੂੰ ਨਵੀਂ ਮੁਰਗੀ ਦੀਆਂ। ਮੰਮੀ ਆਖੂ ਮਿੱਟੀ ਖਾ ਕੇ ਆਇਆ, ਫਿਰ ਕੀ ਆਖੇਗਾ? ਇਹ
ਛੋਟੀ ਜਿਹੀ ਬਾਤ ਪਾ ਦਿੰਦੇ ਆ।
ਹਾਂਜੀ।
ਬਾਤ ਪਾਵਾਂ, ਕਸੌਲੀ ਪਾਵਾਂ।
ਆ ਗਏ ਬੇਬੇ। ਬਠਿੰਡੇ ਵੱਲ ਨੂੰ ਜਾਂਦਾ ਹੋਇਆ ਟਰੱਕ ਤੇ ਸੂਰਜ ਦਾ ਲੱਗਦਾ ਹੋਇਆ ਜ਼ੋਰ ਤੇ ਬਾਹਰ ਨੂੰ ਜਾਂਦੀ ਹੋਈ ਜਵਾਨੀ।
ਚੱਜ ਦੇ ਬੋਲ, ਚੰਗਾ ਠੀਕ ਹੈ, ਚੱਲ।
ਚੱਜ ਦਾ ਬੋਲ ਕਰਿਆ ਸੱਜਣਾ, ਦੇਖ।
ਵਧੀਆ ਬਈ ਵਧੀਆ।
ਹੈਂ?
ਚੱਲ ਠੀਕ ਆ।
ਟਿਕਟ?
ਹੈਂ?
ਟਿਕਟ ਰਹਿ ਗਈ।
ਕੋਈ ਨਾ।
ਠੀਕ ਹੈ, ਰੁਕ ਜਾ, ਜਾਂਦਾ ਕਾਹਤੋਂ ਯਾਰ?
ਕੰਮ ਕਰ ਲਾਂਗੇ।
ਹੈਂ, ਗੱਲਬਾਤ ਸੁਣਾ ਜਾ ਕੋਈ ਸੱਜਣਾ। ਨਹੀਂ ਦੱਸਦੇ ਆਪਾਂ ਕਿਸੇ ਨੂੰ, ਨਹੀਂ ਦੱਸਦੇ ਤੂੰ ਬਾਹਰ ਜਾਏਂਗਾ, ਚੰਗਾ? ਠੀਕ ਹੈ। ਉਹ ਕਰੀ ਕਿਵੇਂ ਕਰਦਾ ਉਹਨਾਂ ਨਿਆ?
ਹੈਂ?
ਨਿਆ।
ਕਾਹਨੂੰ ਯਾਰ।
ਠੀਕ ਹੈ, ਠੀਕ ਹੈ ਚੋਬਰਾ। ਖੈਰ ਖੱਬਾ ਹੱਥ ਕਹਿੰਦੇ ਮਿਲਾਉਂਦੇ ਨਹੀਂ ਹੁੰਦੇ ਗੇ, ਚੱਲ ਇੱਧਰਲੇ ਹੱਥ 'ਚ ਬਿਜੀ ਸੀ ਨਾ, ਤਾਂ ਕਰਕੇ। ਲੋਟ ਆ, ਚੰਗਾ।
ਮਿਲਦੇ ਆ।
ਠੀਕ ਆ, ਆ ਜੀ। ਤੇ ਆਪਣਾ gym ਵਾਲਾ ਮਿੱਤਰ ਤੇ ਜਿਹਦੇ ਕੋਲੇ ਖੜ ਗਏ ਸੀ 2 ਮਿੰਟ ਗੱਲਾਂ ਕਰਨ, ਤੇ ਤੋਤੇ ਨੇ ਭਾਈ ਤੁਹਾਡਾ ਕੀਤਾ ਸਵਾਗਤ ਤੇ ਚੀਂ ਚੀਂ ਕਰਕੇ। ਤੇ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ 25 ਮਾਘ, 7 ਫਰਵਰੀ, ਸਾਲ 2024, ਦਿਨ ਬੁੱਧਵਾਰ ਦਾ, ਸਮਾਂ ਸਵੇਰੇ ਦੇ 8:35 ਮਿੰਟ ਦਾ ਹੋ ਚੁੱਕਿਆ। ਤੇ gym ਦੀ ਡਿਊਟੀ ਤੋਂ ਵਾਪਸੀ ਤੇ ਕੰਮਕਾਰ ਅੱਜ ਦਾ ਜਿਹੜਾ ਪੱਕਾ ਹੀ ਕੱਲ੍ਹ ਮਥਿਆ ਸੀਗਾ। ਕੀ ਹਾਲ ਹੈ ਜੀ? ਵਧੀਆ ਜੀ, ਵਧੀਆ। ਸਪਰੇਅ ਕਰਨੀ ਆ ਕਣਕ ਤੇ ਥੋੜ੍ਹੀ ਜਿਹੀ, 2 ਕੁ ਕਿੱਲੇ ਬਾਥੂ ਵਾਲੀ ਕਰਨੀ ਆ, ਕੁਛ 5-6 ਕਿੱਲੇ ਦੂਜੀ ਸੀ ਆਪਣੇ ਗੁੱਲੀ ਡੰਡਾ ਵਗੈਰਾ। ਤੇ ਭਾਈ ਸਾਹਿਬ ਜੱਗਾ ਸਿੰਘ ਜੀ, ਕੀ ਹਾਲ ਆ? ਬੁਲਾਓ ਫਿਰ ਫਤਿਹ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਕਰਤੀ ਦਵਾਈ, ਹੁਣ ਤਾਂ ਸੂਰਜ ਸਾਹਿਬ ਹੋਰੀਂ ਦਰਸ਼ਨ ਦੇਣ ਲੱਗ ਗਏ।
ਹੁਣ ਸੂਰਜ ਚੜ੍ਹਨ ਲੱਗ ਗਿਆ।
ਹੈਂ?
ਧੁੱਪ ਲੱਗਣ ਲੱਗ ਗਈ।
ਠੀਕ ਆ ਬਾਈ ਜੀ। ਹਾਂ, ਧੁੱਪ ਲੱਗਣ ਲੱਗ ਗਈ।
ਚੱਕ ਲਈ ਢੋਲੀਆਂ ਮੈਂ ਕਿਹਾ ਅੱਜ। ਕੱਲ੍ਹ ਨੂੰ ਫਿਰ ਟੂਰਨਾਮੈਂਟ ਸਟਾਰਟ ਆ।
ਕੱਲ੍ਹ ਨੂੰ ਸਟਾਰਟ ਹੈ?
ਹਾਂ, ਕੱਲ੍ਹ ਨੂੰ 8, 9, 10 ਤਰੀਕ ਦਾ।
ਠੀਕ ਹੈ।
ਹਾਂਜੀ।
ਕਰ ਦਿਓ, ਅੱਜ ਡਿਊਟੀ ਰਹਿੰਦੀ ਹੈ ਮਾੜੀ ਮੋਟੀ।
ਹਾਂ, ਬਸ ਅੱਜ ਲਾਇਆ ਨੇ ਡਿਊਟੀ ਤੇ। ਹਾਂ, 6-7 ਕਿੱਲੇ ਆ।
7 ਕਿੱਲੇ ਤੇ ਉਹ ਢੋਲ ਭਾਰੂ।
ਢੋਲ ਨਹੀਂ, ਵੇਖਦੇ ਆ। ਢੋਲ ਵੀ ਤਿਆਰ ਹੀ ਆ, ਪਾਇਆ ਹੀ ਖੜਾ ਹੁੰਦਾ ਢੋਲ ਤਾਂ ਬਾਈ ਉੱਧਰ ਆਪਣੇ ਗੱਗੂ ਗੱਲ ਡਾਕਟਰ ਮਗਰ ਜਿੱਦੇ ਦੀ ਤਰਾਈ ਕਰਦਾਗਾ। ਤੇ ਢੋਲੀਆਂ ਨਾਲ ਵੀ ਕੰਮ ਸੂਤ ਆ ਖੈਰ। ਤੇ ਉਹ ਕਰਦੇ ਆ ਦਵਾਈ। ਤੇ ਅੱਜ ਸੂਰਜ ਦੀ ਵੇਟ, ਅੱਜ ਥੋੜਾ ਜਿਹਾ ਲੇਟ ਆ ਤੇ ਕੱਲ੍ਹ ਟਾਈਮ ਨਾਲ ਹੀ ਚੜ੍ਹ ਗਿਆ ਸੀ ਸੂਰਜ। ਬਾਈ ਕੀ ਹਾਲ ਆ? ਤੇ ਇੱਧਰੋਂ ਭਾਈ ਸਾਹਿਬ ਗੱਲੂ, ਤੇਰੀਆਂ ਚੰਗੀਆਂ ਗੱਲਾਂ ਨਹੀਂ ਹੈਂ। ਹੁਣ ਤੈਨੂੰ ਮੈਂ ਕੀ ਆਖਾਂ, ਟੋਪੀਆਂ ਤੇ ਆ ਗਿਆ ਤੂੰ। ਤੇ ਖੈਰ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ। ਆ ਜਾ, ਨਹੀਂ ਬਣਾਉਂਦੇ ਤੇਰੀ ਵੀਡੀਓ। ਐ ਹੁਣ ਕੱਪੜੇ ਤੋਂ ਬਿਨਾਂ ਫਿਰਦਾ ਤੂੰ ਸੱਜਣਾ। ਕੀ ਹਾਲ ਆ?
ਗਰਾਊਂਡ ਚ ਆ ਗਏ ਨੇ ਤੜਕੇ।
ਲੋਟ ਆ? ਐ ਨਹੀਂ gym. ਓ ਬਾ ਗੋਰੀ, ਲੋਟ ਆ, ਲੋਟ ਆ। ਗੱਗੂ ਤਾਂ ਕਹਿੰਦਾ ਅਸੀਂ ਤਾਂ ਛਾਤੜਾ ਨਹਾਉਣਾ ਬਾਈ, ਅਸੀਂ ਨਹੀਂ ਜਾਂਦੇ ਖੇਤ। ਹਾਂ।
ਕਰਦੇ ਖੁੱਲ੍ਹਾ ਇਧਰੋਂ। ਹਾਂ।
ਠੀਕ ਆ ਬਾਈ। ਤੇ ਗੱਗੂ ਚੋਬਰ ਦਾ ਬਰਾਂਡਾ ਢਾਉਣਾਗਾ। ਤੇ ਅਜੇ ਕਿਰਾ ਇਹਨਾਂ ਨੇ ਇੱਧਰ ਲਾ ਰੱਖੀ ਡਿਊਟੀ ਤੇ ਆਪਾਂ ਘੋੜੇ ਤੇ ਕਾਠੀਆਂ, ਹਾਂ, ਕਾਸਲੀਆਂ ਦੇ ਨਾਲ ਜਾਊ ਆਪਣੇ ਛੱਤੂ ਨੌਜਵਾਨ। ਹਾਂ।
ਬਸ ਖੜਾ ਰਹਿਣ ਦੇ ਇੱਥੇ ਹੁਣ। ਹੈਲੋ ਬਾਈ, ਤੇਰੀ ਜਲਦੀ ਹੈ ਕਿ ਬੰਦ ਆ?
ਲੋਟ ਆ। ਹਾਂ, ਇੱਥੇ ਹਾਂ ਜੁੱਸੇ ਜਾ ਪੂਰੇ ਆ।
ਲਾਲ ਮਿੱਟੀ ਲੈ ਕੇ ਆਣੀ ਹੈ।
ਕਿਵੇਂ ਚਾਚਾ?
ਗੋਡਾ ਲੱਗਿਆ ਹੋਊਗਾ। ਅੱਜ ਕਾਲੇ ਨੂੰ ਸੱਦ ਕੇ।
ਤੂੰ ਵੀ ਲੋਟ ਆ?
ਹੈਂ?
ਚੰਗਾ। ਕਿਵੇਂ ਗੋਰੀ?
ਕੱਢਾ ਉੱਡਾ ਨਹੀਂ ਜਾਣਾ ਪਿੱਛੇ ਨੂੰ ਥਾਂ।
ਸਤਿ ਸ੍ਰੀ ਅਕਾਲ। ਕੀ ਕੁਛ ਦੇੜੋਗੇ ਅੱਜ ਪਹਿਲਾਂ?
ਅੱਜ ਪਹਿਲਾਂ ਕੰਧ ਦਾ ਕਰਦੇ ਆ ਕਰਾਂ।
ਅੱਛਾ, ਭਾਰਨ ਤਾਰਾ।
ਹੋਰ।
ਥਾਂ ਖੁੱਲ੍ਹਾ ਕਰਦੇ ਆ?
ਹਾਂ, ਖੁੱਲ੍ਹਾ ਕਰਦੇ ਆ, ਫਿਰ ਨਵੇਂ ਛੱਤ।
ਤੇ ਬਰਾਂਡਾ ਕਦੋਂ ਉਧੇੜਨ ਲੱਗਾਂਗੇ?
ਨਵੇਂ ਛੱਤੜੇ ਚ ਅੱਜ ਮੈਸਾਂ ਦੀ ਕਰਾਂਗੇ ਮੂਰਤ।
ਲੋਟ ਆ, ਫਿਰ ਅਸੀਂ ਖੇਤ ਜਾ ਆਈਏ ਉਹਨੇ।
ਤੁਸੀਂ ਜਾ ਆਇਓ ਕਰਾ ਭੱਜ ਕੇ, ਤੇ ਕੰਮ ਚੱਲਦਾ ਕਰਾ ਤਾਂ।
ਹਾਂ, ਹੁਣੀ ਲੱਗਾਂਗੇ ਉਹ ਉਧੇੜਨਗੇ।
ਕਰਾਂ ਹਜੇ ਨਹੀਂ ਕਰਾਂ ਤਾਂ।
ਸਲਾਹ ਕਰਦੇ ਆ ਕਰਾਂ। ਚੱਲ ਦੇਖਦੇ ਆ ਉਹਨਾਂ ਦਾ, ਆਪਾਂ ਖਿਲਾਰ ਦਾਂਗੇ ਮਿੰਟਾਂ 'ਚ ਹੀ ਗੋਰੀ।
ਉਦੋਂ ਆ ਜਾਓਗੇ ਤੁਸੀਂ।
ਠੀਕ ਆ, ਮਿਸਤਰੀ ਨੂੰ ਅੱਜ ਛੁੱਟੀ ਐ। ਆ ਜਾ ਬਈ। ਹਾ ਹਾ ਹਾ, ਕੀ ਆਇਆ, ਭਾਰੀ ਮੰਗ ਪੈ ਗਈ ਤੇਰੀ। ਭਾਂਡਿਆਂ ਦੀ ਬਣਾਵਾਂਗੇ ਮਾਸੀ। ਭਾਰੀ ਮੰਗ ਪੈ ਗਈ ਤੁਹਾਡੇ ਮੁੰਡੇ ਦੀ। ਚਾਬੀਆਂ ਕਿੱਥੇ ਚੱਕੀਆਂ ਨਾ? ਲੋਟ ਆ ਭਾਈ ਸਾਹਿਬ ਛੱਤੂ ਸਿੰਘ। ਸਤਿ ਸ੍ਰੀ ਅਕਾਲ।
ਬਸ ਉਧਰ ਹੀ ਆਉਂਦਾ ਸੀ ਮੈਂ, ਚਾਬੀਆਂ ਕੱਢ ਲਿਆ ਸੀ।
ਹਾਂ। ਕਹਿੰਦਾ ਮਾਸੀ ਨੂੰ ਮਾਸੀ ਕਿਹਾ ਕਰੋ ਬਾਈ ਤੁਸੀਂ।
ਤੇ ਮੰਮੀ ਦੀ ਥਾਂ ਤੇ ਬੇਬੇ ਜਾਂ ਬੀਬੀ ਕਿਹਾ ਕਰੋ, ਵਧੀਆ ਲੱਗੂਗਾ।
ਅੱਛਾ, ਵੀ ਚਾਚੀ ਨਾ ਕਿਹਾ ਕਰੋ।
ਧੰਨਵਾਦ ਬਈ। ਇਹ ਜਿਹੜੀਆਂ ਇਹ ਚਾਚੀਆਂ ਸਾਡੀਆਂ ਸਾਰੀਆਂ, ਅਸੀਂ ਉਹਨਾਂ ਨੂੰ ਮਾਸੀ ਕਹਿੰਦੇ ਆ ਬਈ ਪਹਿਲਾਂ ਤੋਂ। ਸੁਭਾਅ ਤਾਂ ਐਂ ਕਹਿੰਦੇ ਸੀ, ਜਿਹੜੀ ਵੱਡੀ ਮੰਮੀ ਨਹੀਂ, ਕੌੜੀ ਮੰਮੀ।
ਅੱਛਾ। ਅੱਛਾ, ਅੱਛਾ।
ਤੇ ਉਹਨੂੰ ਮੰਮੀ ਕਹਿੰਦੇ ਨਾ ਸ਼ੁਰੂ ਤੋਂ।
ਹਾਂ, ਹਾਂ, ਹਾਂ।
ਤੇ ਉਹ ਬਈ ਹੁਣ ਜੇ ਅਸੀਂ ਕਵਾਂਗੇ ਹਨਾ, ਮਤਲਬ ਮਾਸੀ ਕਵਾਂਗੇ ਜਾਂ ਚਾਚੀ, ਓਪਰਾ ਜਿਹਾ ਲੱਗੂਗਾ ਬਈ ਆਪਦੇ ਮਨ ਨੂੰ ਹਨਾ।
ਹਾਂ, ਪੁੱਤ।
ਤੇ ਨਾਲੇ ਇੱਕ ਦੂਜਿਆਂ ਨੂੰ ਐਂ ਲੱਗੂਗਾ ਹਨਾ ਵੀ ਸਾਨੂੰ ਵੀ ਓਪਰਾ ਬਗਾਨਾ ਜਿਹਾ ਬਣਾਤਾ ਹੁਣ ਐਡੇ ਐਡੇ ਹੋ ਕੇ।
ਹਾਂ।
ਐਂ ਜੀ ਗੱਲ ਆ ਨਾ ਮਾਸੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਭਾਈ। ਸਾਡੇ ਇਹ ਮਾਸੀ ਵੀ ਭਾਈ ਸਾਡੇ ਸੰਗਣੋਂ ਹਟ ਗਏ ਥੋੜੇ ਜਿਹੇ। ਤੇ ਇੱਧਰ ਭਾਈ ਸਾਡਾ ਭਾਣਜਾ। ਹੈਲੋ।
ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾ ਪੁੱਤ।
ਬੁਲਾਓ ਪੁੱਤ, ਬੁਲਾਓ।
ਕਿਵੇਂ ਬੁਲਾਓਗੇ? ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵੈਰੀ ਗੁੱਡ, ਅੱਛਾ ਬੱਚਾ। ਹੈਲੋ।
ਹੈਲੋ ਕਰ ਲਾ।
ਓ ਵੈਰੀ ਗੁੱਡ।
ਲੱਜਤੀ ਦੇ। ਪੁੱਤ, ਜੋੜ ਦੇ।
ਠੀਕ ਹੈ।
ਪੜ੍ਹ ਲਾ ਪੁੱਤ, ਪੜ੍ਹ ਲਾ।
ਸੰਸਾਰ ਦੇਖੂਗੀ, ਵੀਰ ਦੇਖਣਗੇ ਵੱਡੇ ਵੱਡੇ ਵੀਰ। ਆਖ ਬਾਈ ਸਤਿ ਸ੍ਰੀ ਅਕਾਲ। ਸਾਨੂੰ ਜਿਹੜੇ ਰੋਜ਼ ਮਿਲਦੇ ਹੋ, ਅਸੀਂ ਸੋਨੂੰ ਮਿਲਦੇ ਹਾਂ।
ਹੈਲੋ ਕਰ ਲੈ, ਲੈ ਹੈਲੋ ਕਰ ਲਾ।
ਵਧਾਈ ਭਾਈ, ਮਿਲਦੇ ਰਹੋ।
ਵਧਾਈਆਂ ਵੀ ਵਧਾਈਆਂ।
ਬਾਏ ਕਰ ਦੇ।
ਹਾਂ, ਰੋਟੀ ਟੁੱਕ ਛਕ ਲਿਆ?
ਰੈਡੀ ਹੈ ਗੱਡੀ ਆ, ਚਾਬੀਆਂ ਚੱਕ ਕੇ ਉਧਰ ਹੀ ਆਉਂਦਾ ਸੀ ਬੰਦਾ।
ਹਾਂ, ਚੱਲ ਬਸ ਢੋਲੀਆਂ ਚੱਕ ਕੇ ਲਿਆਉਣੀਆਂ ਆਪਾਂ। ਨਾ ਮਾਸੀ, ਮੈਂ ਛਕਿਆ ਆ। ਤੇ ਲਾਉਨੇ ਆ ਭਾਈ ਜਾ ਕੇ ਖੇਤ ਗੁੱਲੀ ਡੰਡੇ ਤੇ ਬਾਥੂ ਵਾਲੀ ਦਵਾਈ ਰਹਿੰਦੀ ਥੋੜੀ ਕਰਨ ਵਾਲੀ, ਗੱਗੂ ਕੇ ਕਰਨੀ ਆ, 2 ਕੁ ਕਿੱਲੇ ਆਪਣੇ ਕਰਨੀ ਆ। ਤੇ ਗੱਗੂ ਨੇ ਨੌਜਵਾਨ ਬੰਦਾ ਆ ਦਿੱਤਾ ਸਾਨੂੰ, ਕੱਲ ਹੀ ਇਹਦੇ ਨਾਲ ਸਾਈ ਲਾਤੀ ਸੀ।
ਹੋ ਗਏ ਫੋਨ ਕਰੀ ਜਾਂਦੇ ਨੂੰ, ਮੈਨੂੰ ਵੀ ਕਈ ਦਿਨ ਹੋ ਗਏ ਬਿਮਾਰ ਹੋਈ ਜਾਂਦੇ ਨੂੰ।
ਤੇ ਇਹਨੂੰ ਵੀ ਬੁਖਾਰ ਚੜ੍ਹਦਾ ਨੌਜਵਾਨ ਨੂੰ ਵੈਸੇ।
ਮੈਂ ਯਾਰ ਅੱਜ ਦਾ ਕਰਕੇ ਆਵਾਂ ਗੁੱਸੀ ਹੋ ਜੇ।
ਹਾਂ, ਤੇ ਅੱਜ ਭਾਈ ਸਾਡੇ ਕਰਮਾਂ ਦਾ ਦਿਨ ਇਹ ਜਿਹਾ, ਸੂਰਜ ਤੇ ਜ਼ੋਰ ਲੱਗਿਆ ਪਿਆ ਜੇ, ਉੱਗਰੀ ਜਾਂਦਾ ਉਦੋਂ ਦੇ, ਉੱਗਰੇ ਨਹੀਂ।
ਸਤਿ ਸ੍ਰੀ ਅਕਾਲ ਬੁਲਾ ਦੇ।
ਮੈਨੂੰ ਤਾਂ ਇਹ ਜਮੀ ਠੰਡਾ ਜਿਹਾ ਹੋ ਗਿਆ।
ਬੁਲਾ ਦੇ।
ਹਾਂ।
ਵੀਰਾਂ ਨੂੰ ਬੁਲਾ ਦੇ।
ਹੈਲੋ।
ਦੇਖਣਗੇ ਵੀਰ, ਬੁਲਾ ਦੇ। ਬਾਈ ਵੇਖਣਗੇ, ਬਾਹਲੇ ਬਾਈ ਦੇਖਣਗੇ।
ਮੈਂ ਟੋਪੀ ਵੀ ਲੈ ਗਿਆ ਮੇਰੇ ਟੋਪੀ।
ਚੱਲੀਏ, ਮਨਪ੍ਰੀਤ ਤਾਂ ਗਿਆ, ਉਹ ਕਹਿੰਦਾ ਮੈਂ ਖਾਲ ਭਰਦਾ ਜਾ ਕੇ। ਬਾਏ।
ਐਂ ਕਰ ਦੇ।
ਆਏ ਆਪਾਂ ਢੋਲੀਆਂ ਚੱਕ ਕੇ ਲਿਆਉਣੀਆਂ, ਮੰਗੇ ਘਰੇ ਪਈਆਂ। ਹਾਂ, ਮੋਟਰਸਾਈਕਲ ਤੇ ਮੰਗੇ ਕੇ। ਵੀਰਾਂ ਵਰਗੇ ਆ ਨਾ ਕੋਈ। ਲੋਟਾ।
ਪੰਪ ਵਾਲੀ ਢੋਲੀ ਚੱਕਣੀ ਹੋਰ ਉਂਝ ਲੱਗੂ ਯਾਰ।
ਟੱਕਦੇ ਕੰਮ ਅੱਜ ਪੰਪੋ ਪੰਪੀ ਕੰਮ ਹੋਊਗਾ। ਤੇ ਇੱਥੇ ਕਿਸੇ ਦੇ ਘਰੇ ਢੋਲੀ ਫੜਨ ਆਏ ਸੀਗੇ ਸਪਰੇਅ ਵਾਲੀ, ਤੇ ਇੱਕ ਆਹ ਬੂਟਾ ਨਜ਼ਰ ਆਇਆ ਸਾਨੂੰ, ਤੇ ਕੰਮ ਵੀਰਾਂ ਵਰਗਾ ਲੱਗਦਾ ਥੋੜਾ ਥੋੜਾ ਦੇਖ ਕੇ। ਤੇ ਇਹ ਲਾਜ਼ਮੀ ਕਮੈਂਟ ਕਰਕੇ ਬਈ ਦੱਸਿਓ ਦੇਖਣ ਵਾਲੇ ਵੀਰ, ਤੇ ਕਾਹਦਾ ਹੈ? ਹਾਂਜੀ।
ਕੋਲੇ ਖੜ ਜਾ ਉੱਥੇ।
ਆ ਜਾ ਵੀ ਆ ਜਾ ਨੌਜਵਾਨਾ, ਤੇਰੀ ਫੋਟੋ ਵੀ ਲਾਵਾਂਗੇ ਲਾਜ਼ਮੀ।
ਖੜ ਜਾ ਉੱਥੇ।
ਹੋਰ ਠੀਕ ਹੈ? ਠੀਕ ਹੈ। ਕੀ ਨਾਂ ਤੇਰਾ? ਸੁਖਮਨ। ਕਿਹਦਾ ਮੁੰਡਾ ਗਾ? ਮੰਗੇ ਦਾ ਨਾ? ਠੀਕ ਹੈ। ਕਿਹੜੀ ਕਲਾਸ ਚ ਪੜ੍ਹਦਾ? ਅੱਜ ਤਿਆਰ ਵਿਆਰ ਜਿਹਾ ਹੋਇਆ ਫਿਰਦਾ। ਵਿਆਹ ਤੇ ਜਾਂਦਾ। ਮੈਂ ਵੀ ਗਿਆ, ਮੈਂ ਕਿਹਾ ਸਕੂਲ ਵਾਲੀ ਤਾਂ ਤਿਆਰੀ ਲੱਗਦੀ ਨਹੀਂ ਹਨਾ। ਹੋਰ ਠੀਕ ਹੈ? ਠੀਕ ਹੈ ਭਾਈ। ਚੱਲ ਵੀ ਸੱਜਣਾ, ਆਪਾਂ ਵੀ ਫਿਰ ਚੱਲ ਗਏ ਵਿਆਹ ਤੇ।
ਠੀਕ ਆ ਛੋਟੇ ਵੀਰ। ਇਹ ਬੂਟਾ ਕੀ ਤੂੰ ਪੁੱਛਿਆ ਕੀ ਸਵਾਹ ਸੀ ਜਦੋਂ ਇਹ ਨਹੀਂ ਸੁਣਿਆ।
ਮੇਰੇ ਬੰਦੇ ਉਹ ਮੈਂ ਫੋਟੋ ਫੋਟੋ ਹੀ ਦੇਖਣੀ।
ਚੱਲ ਵੀਡੀਓ ਵਾਲੇ ਦੱਸ ਦੇਣਗੇ ਬਈ ਇਹ ਕੀ ਨੇਗੇ। ਨਾ ਤਾਂ ਇਹ ਸਾਨੂੰ ਨਿੰਬੂ ਲੱਗਦੇ, ਨਾ ਕਿੰਨੂ ਲੱਗਦੇ, ਨਾ ਸੰਤਰੇ ਲੱਗਦੇ ਹੈਗੇ। ਤੇ ਕੰਮ ਬੇਰਾਂ ਟਾਈਪ ਮਾਹੌਲ ਜਿਹਾ, ਜਿਵੇਂ ਤਕੜੀ ਜਿਹੀ ਬੇਰੀ ਤੇ ਵੱਡੇ ਬੇਰ ਜੇ ਹੁੰਦੇ ਜਿਵੇਂ ਹਨਾ।
ਸਹੀ ਗੱਲ ਹੈ।
ਹਾਂ, ਤੇ ਇੱਧਰ ਵੀ ਕੰਮ ਥੋੜਾ ਜਿਹਾ ਸਖਤ ਹੋ ਗਿਆ। ਪਹਿਲਾਂ ਤਾਂ ਲੋਈ ਦੇ ਉੱਤੋਂ ਦੀ ਚੱਕੀ ਢੋਲੀ, ਉਦੋਂ ਵੀ ਨੀ ਲੋਟ ਆਇਆ ਕੰਮ, ਤੇ ਹੁਣ ਕਹਿੰਦਾ ਢੋਲੀ ਥੱਲੇ ਹੀ ਲੁਕੋ ਲੈਣੇ ਆ। ਲੈ ਘੁੰਮ ਮਾੜਾ ਜਿਹਾ ਠੀਕ ਕਰਾਂ।
ਬਸ ਬਸ ਹੋਣੀ ਨਹੀਂ।
ਲੈ ਪਾਈਪਾਂ ਦੋਨੇ ਤੂੰ ਫੜ ਲਈਆਂ।
ਯੈਸ। ਲੈ ਬਈ, ਅੱਜ ਬਈ ਮੁੰਡੇ ਨੂੰ ਤੰਗ ਨਹੀਂ ਕਰਨਾ, ਮੁੰਡੇ ਕਾਂਡਾ ਹੋ ਗਈ।
ਮੁੰਡੇ ਨੂੰ ਤੈਨੂੰ ਗੋਲੀ ਘਰੋਂ ਤੈਨੂੰ ਇੱਕ ਹੋਰ ਲੈ ਜਾਂਦੇ ਜਾਂਦੇ ਹੋਏ, ਪੈਰਾਸੀਟਾਮੋਲ। ਆਹ ਪੰਪ ਇਹਨੂੰ ਪਿੱਛੇ ਲੰਘਾਈ ਓਏ।
ਇੱਕ ਮਿੰਟ।
ਅੱਜ ਡੋਲੇ ਪੰਪ ਕਰਾਂਗੇ, ਨਾਲੇ ਤੇਰੀ gym ਲਵਾਵਾਂਗੇ ਤੜਕੇ, ਤੇਰੇ ਮੋਢੇ ਵੀ ਦੁਖਣਗੇ ਨਾਲੇ ਡੋਲੇ ਦੁਖਣਗੇ ਨਾ, ਕਿ ਨਹੀਂ ਦੁਖਦੇ?
ਚੱਲ ਬਈ, ਮੁੰਡੇ ਤਾਂ ਨਹੀਂ ਨਹੀਂ।
ਠੀਕ ਹੈ ਸੱਜਣਾ, ਠੀਕ ਹੈ। ਹੈਂ ਛੱਤੂ, ਉਹ ਜਿਵੇਂ ਕਹਿੰਦੇ ਹੁੰਦੇ ਭਾਗੋ ਦੇ ਭਾਗ ਨਿਰਾਲੇ,
ਅੱਛਾ,
ਤੇ ਆਪਣੇ ਹੀ ਭਾਗਾਂ ਦਾ ਸੂਰਜ ਅੱਜ ਮੈਨੂੰ ਦਿਖਦਾ ਨਹੀਂ ਆਉਂਦਾ। ਤੇ ਕੱਲ ਅਸੀਂ ਕਰਦੇ ਕਰਦੇ ਟਾਲ ਕਰ ਗਏ।
ਕੱਲ ਤੇ ਪਰਸੋਂ ਧੁੱਪ ਬਾਹਲੀ ਗਾੜੀ
ਨਹੀਂ ਕੱਲ ਫਿਰ ਮਨਪ੍ਰੀਤ ਕਹਿੰਦਾ ਆਪਾਂ ਵੀ ਹਰਾ ਲੈ ਜਾਂਦੇ ਹੈਗੇ, ਵੀ ਕੰਮ ਵਾਲਾ ਵੱਧ ਜੂ ਯਾਰ ਅੱਜ, ਵੀ ਹਰਾ ਹੀ ਵਾਹਵਾ ਲੰਮਾ ਚੌੜਾ ਕੰਮ ਕਰ ਲੈਂਦੇ ਹੁੰਦੇ ਆ। ਤੇ ਨਾ ਵੀ ਹੁਣ ਤਾਂ ਧੁੱਪਾਂ ਨਿਕਲਣ ਲੱਗ ਗਈਆਂ, ਕਹਿੰਦੇ ਵੀ ਕੱਲ ਨੂੰ ਕਰ ਦਿਆਂਗੇ ਦਵਾਈ, ਤਾਂ ਕਰਕੇ ਅੱਜ ਤੇ ਛੱਡ ਲਿਆ ਕੰਮ।
ਰੱਬ ਕਰੇ ਲਾਉਣਾ ਇਕੱਠਾ।
ਅੱਜ ਹਵਾ ਵਾਲਾ ਕੰਮ ਤੇਜ਼ ਹੋ ਗਿਆ ਤੇ ਸੂਰਜ ਵਾਲਾ ਕੰਮ।
ਬਈ ਅੱਜ ਦੀ ਗੱਲਬਾਤ ਹੋਰ ਹੁੰਦੀ ਹੈ, ਹੁਣ ਗੋਲਾ ਬਣ ਜਾਂਦਾ ਹੱਥਾਂ ਟਾਈਮ ਨਹੀਂ, ਕੱਲ ਨੂੰ ਟੂਰਨਾਮੈਂਟ ਸਟਾਰਟ ਹੈ।
ਵਾਲੀਬਾਲ ਤੇ ਜਾਣਾ ਹੁੰਦਾ ਖੇਡਣਾ।
ਇਹ ਗੱਲਬਾਤ ਹੈ ਨਾ ਬਾਈ, ਅੱਜ ਚੜ੍ਹਦੀ ਆ ਬੈਠਾ।
ਹਾਂ, ਤੇ ਨੌਜਵਾਨ ਨੇ ਪਾਣੀ ਦਾ ਪ੍ਰਬੰਧ ਕਰ ਲਿਆ ਆ ਕੇ।
ਹਾਂ ਬਾਈ ਮੁੰਡਿਆ,
ਲੋਟਾਂ
ਵਧੀਆ ਵਧੀਆ।
ਕਰਤੀ ਦਵਾਈ ਫਿਰ?
ਕਰਤੀ।
ਮੈਂ ਤਾਂ ਠਹਿਰ ਕੇ ਕਰੂੰਗਾ।
ਅੱਗੇ ਕਰੇਗਾ ਤੂੰ ਕਿਹੜਾ ਢੂਲੀ ਅੱਡ ਜੇ ਰੱਖ ਲਿਆ?
ਇਹ ਅੱਡਾ ਆਪਣੀਆਂ ਬਾਥੂ ਵਾਲੀਆਂ ਨੇ।
ਮੇਰੇ ਰੱਖੇ ਤੋਂ ਦੂਰ ਰੱਖ ਕੇ ਨਾਲ ਲਾਉਣਾ, ਸਾਫ ਕਰ ਦੇਂਗੇ ਇਹਨੂੰ ਵੀ।
ਨਰਮੇ ਵਾਲੇ ਬੜਾ ਔਖਾ ਹੁੰਦਾ ਕੰਮ।
ਲਾ ਮਾਰ ਲਾ ਡੰਡ ਡੁੰਡ ਕੇ ਹੋ ਜਾ ਗਰਮ ਵਾਰਮ ਅਪ। ਰੱਬ ਦਾ ਮੂੰਹ ਦੇਖ ਕੇ, ਸੂਰਜ ਦਾ ਮੂੰਹ ਦੇਖ ਕੇ ਆਏ ਤਾਂ ਅਸੀਂ ਨੌਜਵਾਨ ਦਵਾਈ ਕਰਨ, ਤੇ ਪਰ ਰੱਥ ਰੱਬ ਦਾ ਹੋਰ ਵਿਗੜ ਗਿਆ ਤੇ ਮੌਸਮ ਐ ਕਣੀਆਂ ਵਾਲਾ ਮਾਹੌਲ ਜਿਹਾ ਹੋ ਗਿਆ। ਤੇ ਮੈਂ ਤੇ ਛੱਤੂ ਨੇ ਬਾਥੂ ਵਾਲੀ ਸਪਰੇਅ ਕਰਨੀ।
ਸਪੈਸ਼ਲ ਢੋਲੀਆਂ ਜਿਹੜੀਆਂ ਲਾਈਆਂ ਹੁੰਦੀਆਂ ਆਪਣੀਆਂ ਪੰਪਾਂ ਵਾਲੀਆਂ ਪੁਰਾਣੀਆਂ, ਤੇ ਮਨਪ੍ਰੀਤ ਨੇ ਦੂਜੀ ਨਵੀਂ ਢੋਲੀ ਲਿਆ ਕੇ ਆਂਦੀ, ਗੁੱਲੀ ਡੰਡੇ ਵਾਲੀ, ਗੁੱਲੀ ਡੰਡੇ ਵਾਲੀ। ਜੀ ਹਾਂ ਨੌਜਵਾਨ, ਕਿਹੜੀਆਂ ਸੁੱਖਾਂ ਸੁੱਖ ਕੇ ਆਇਆ ਸੀਗਾ?
ਉਹ ਪਤਾ ਸੀ ਵੀ ਮੁੰਡਾ ਕੰਡ ਮੈਂ ਤੂੰ ਤਾਂ ਧੱਕਾ ਕਰ ਦੋ ਯਾਰ।
ਇਹ ਕਹਿੰਦਾ ਮੈਨੂੰ ਬੁਖਾਰ ਚੜਦਾ ਕਈ ਦਿਨਾਂ ਦਾ। ਮੈਂ ਕਿਹਾ ਅੱਜ ਤੇਰਾ ਤੋਰਾ ਫੇਰਾ ਕਰਾਉਣਾਗਾ, ਨਾਲੇ ਤੇਰਾ ਬੁਖਾਰ ਲਹਿ ਜੂ, ਇੰਨੇ ਨਾਲ ਗਰਮੈਸ਼ ਜੀ ਫੜ ਜੂਗਾ ਸਰੀਰ।
ਧੁੱਪ ਹੀ ਨਹੀਂ ਕੱਢਦਾ, ਬੱਦਲਵਾਈ ਬਣਾ ਗਿਆ ਅੱਜ ਤਾਂ।
ਤੇ ਇਹਦਾ ਮਾਹੌਲ ਥੋੜਾ ਜਿਹਾ ਕਸੂਤਾ ਹੋ ਗਿਆ। ਰਹਿ ਮੈਥੋਂ ਗੈਪ ਤੇ।
ਟਾਈਮ 11 ਵੱਜ ਗਏ ਯਾਰ ਨਾ।
ਟਾਈਮ ਤਾਂ 11 ਵੱਜ ਗਏ, ਜੇ ਧੁੱਪ ਨਿਕਲੀ ਹੁੰਦੀ ਤਾਂ ਇਸ ਟਾਈਮ ਜਮਾ ਬਈ ਤਿੱਖੜ ਦੁਪਹਿਰ ਲੱਗਣੀ ਸੀ ਫਿਰ ਤਾਂ। ਤੇ ਹੁਣ ਸੂਰਜ ਵਾਲਾ ਥਾਂ ਤਾਂ ਮੇਟਿਆ ਪਿਆ ਬੱਦਲਾਂ ਦੇ ਨਾਲ। ਚੀਅਰਸ। ਆਜਾ ਪਹਿਲਾਂ ਘੁੱਟ, ਗੁੱਸਾ ਨਾ ਕਰੀਂ, ਮੇਰਾ ਨਾਂ ਨਹੀਂ ਲਿਆ।
ਇਹ ਤਾਂ ਖਰਾਬ ਹੋ ਜਾਣਗੇ।
ਹਾਂ,
ਮੋਢੇ 'ਚ ਬੱਬੂ।
ਮੈਨੂੰ ਲੱਗਦਾ ਕੰਮ ਵਧੂਗਾ।
ਹੋ ਜਾਣਾ।
ਨਹੀਂ ਵਧਦਾ?
ਪੰਪ ਮਾਰ ਲਾ, ਨਹੀਂ ਉੱਤੇ ਡੁੱਲੂ।
ਜੇ ਤੂੰ ਬਾਹਲੀ ਭਰ ਲਈ, ਇਹ ਤੋਂ ਪਹਿਲਾਂ ਹੀ ਬੋਹਣੀ ਕਰ ਲਈ ਮੈਨੂੰ ਲੱਗਦਾ।
ਛੱਡ ਲੈ ਇਹਨੂੰ ਕਰਾਂ, ਰਬੜ ਦੀ ਲਾ ਦੇ ਉੱਤੋਂ।
ਠੀਕ ਹੈ।
ਘੋੜਾ ਬੰਦ ਕਰ ਦੇ।
ਪਟੇ ਵਾਲੇ ਛੋਟੇ ਆ। ਓਹੋ ਵਾਹਿਗੁਰੂ ਵਾਹਿਗੁਰੂ।
ਯਾਰ ਯਾਰ
ਖੂਬਸੂਰਤ ਨੇ ਯਾਰ।
ਆ ਜਾ ਫਿਰ।
ਚੱਲ ਅਗਲੀ ਵਾਰੀ।
ਜੜ ਤੋਂ ਛੱਡਣੀ ਆ।
ਬੋਹਣੀ ਕਰਦੇ ਕਰਦੇ ਨੌਜਵਾਨ ਖੜ ਗਏ ਤੇ ਇੰਜਣ ਥੋੜਾ ਜਿਹਾ ਠੰਡ ਮੰਨੀ ਬੈਠਾ ਇਹਦਾ। ਤੇ ਮੈਂ ਕਿਹਾ ਮੈਂ ਆਹ ਲਾਉਣਾ ਗਾ, ਤੇ ਉਹਦੇ ਚ ਫਸ ਗਿਆ ਸੀ ਮੈਂ ਪਟਿਆਂ 'ਚ। ਪਟੇ ਛੋਟੇ ਆ ਥੋੜੇ ਜਿਹੇ ਤੇ ਕੁਛ ਆਇਆ ਮੋਟਾ ਸੀ ਸਿਸਟਮ। ਤੇ ਛੱਤ ਨੂੰ ਮੈਂ ਤੂੰ ਆਹ ਪਾ ਫਿਰ ਆ ਜਾ, ਤੈਨੂੰ ਪਾਲਾ ਲੱਗਣੋਂ ਹਟਾਉਣੇ ਆ। ਦੋ ਕੁ ਗੇੜੇ ਦਿੱਤੇ ਤੋਂ ਵੈਸੇ ਵੀ ਗਰਮੀ ਆਉਣ ਲੱਗ ਜੂਗੀ। ਤੇ ਮਨਪ੍ਰੀਤ ਕਹਿੰਦਾ ਤੁਸੀਂ ਤਾਂ ਬਾਥੂ ਵਾਲੀ ਕਰਨੀ ਹੈ, ਤੁਸੀਂ ਆਪਦਾ ਕੰਮ ਚਲਾਓ ਤੇ ਠੰਡੇ ਮਿੱਠੇ ਹੀ ਤੜੋ। ਉਹ ਟੋਪੀ ਕਾਹਤੋਂ ਲਾਤੀ?
ਆਹ ਟੋਪੀ ਹੈ।
ਠੰਡੇ ਮੱਠੇ ਤੇ ਬਾਥੂ ਤਾਂ ਕਹਿੰਦਾ ਵੀ ਐਂ ਜਾਂਦਾ ਰਹੂਗਾ। ਤੇ ਯਾਰ ਚਕਾ ਵੀ ਨੌਜਵਾਨ ਨੂੰ ਭਿੱਜ ਜੂਗਾ ਨਹੀਂ ਤਾਂ ਇਹ। ਟੋਪੀ ਤਾਂ ਲੈ ਲਾ, ਵਧੀਆ ਰਹੇਗਾ, ਲਾਂਭੇ ਦੇਈ ਜਾਏਗਾ ਫਿਰ।
ਮੈਂ ਤਾਂ ਕਹਿੰਦਾ ਫਸ ਗਿਆ।
ਇੱਕ ਤਾਂ ਇਹਦੇ ਪਟੇ ਛੋਟੇ, ਇੱਕ ਹਾ ਮੋਟਾ ਸੀ ਸਿਸਟਮ।
ਬਾਈ ਸਰੀਰ ਦਾ ਹੀ ਫਰਕ ਹੈ, ਅਸੀਂ ਛਾਂਟਵੇਂ ਸਰੀਰ ਆ ਸਾਡੇ।
ਠੀਕ ਹੈ, ਆ ਜਾ।
ਸਹੀ ਗੱਲ ਹੈ ਨਾ?
ਚੱਲ ਲੈ ਲੈ ਰੱਬ ਦਾ ਨਾਂ। ਮੈਂ ਕਹਿੰਦਾ ਐ ਕਿੱਲਾ ਵਾਟ ਉਸਰੀ ਤੇ ਢੋਲੀ ਬੁੱਕ ਜੇ ਪਾਣ ਦਾ ਸੌਖਾ ਰਹਿ ਜਾਂਦਾ, ਹੋਰ ਤਾਂ ਕੋਈ ਨਹੀਂ।
ਆਏ ਆਏ ਚੱਲ ਪੈਨੇ ਫਿਰ।
ਐਂ ਤੁਰ ਪਾ ਤੁਰਨਾ ਹੀ ਆ, ਸਿੱਧੇ ਹੋ ਜਾ ਕਿੱਲਾ ਵਾਟ ਤੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੈੱਟ ਆ ਯਾਰ। ਪੰਪ ਮਾਰੀ ਮਾਰ ਕੇ।
ਢੋਲੀ ਪਾਣੀ ਨਹੀਂ ਨਾ ਛਲਕਦਾ।
ਪਾਣੀ ਤਾਂ ਯਾਰ ਬਈ ਆ ਫਿਰਦੀ ਆ ਢੋਲੀ ਜੇ, ਅੱਧੀ ਤੋਂ ਥੱਲੇ ਆ ਦੋ ਘੁੰਗਲਾਂ। ਤੇ ਮੌਸਮ ਵੀ ਸਾਡਾ ਸਾਥ ਨਹੀਂ ਦੇ ਰਿਹਾ ਤੇ ਢੋਲੀਆਂ ਵੀ ਕਹਿੰਦੇ ਤੁਸੀਂ ਘਰ ਨੂੰ ਮੁੜ ਜਾਓ, ਤੇ ਹਲੇ ਇੱਕ ਇੱਕ ਪਾਂਤੀ ਲਾਈ ਆ ਨੌਜਵਾਨਾਂ ਨੇ। ਤੇ ਆਹ ਢੋਲੀ ਤਾਂ ਪਹਿਲਾਂ ਹੀ ਪਾਣੀ ਘੱਟ ਕੱਢਦੇ ਸੀ, ਨਜ਼ਰ ਲਾਤੀ ਮੈਂ ਹਨਾ ਉਹ। ਚੱਲ ਚੱਲ ਚੱਲ। ਤੇ ਅੱਜ ਲਾਲਚ ਅਸੀਂ ਐਂ ਕਰਦੇ ਸੀ, ਕੱਲ ਨੂੰ ਟੂਰਨਾਮੈਂਟ ਸ਼ੁਰੂ ਆ, ਤਾਂ ਕਰਕੇ ਵੀ ਅੱਜ ਕਰ ਦਿੰਨੇ ਆ ਕਿਤੇ। ਗੁੱਲੀ ਡੰਡੇ ਤੇ ਛੁੱਟੀ ਕਰਤੀ, ਬਾਥੂ ਬਾਥੂ ਵਾਲੀ ਕਰਨੀ ਸੀਗੀ। ਕਿਵੇਂ ਆ? ਮੈਨੂੰ ਲੱਗਦਾ ਇਹ ਤਾਂ ਬੋਕੀ ਫਿਰ ਦੇ ਗਈ ਜਵਾਬ
ਲੱਗਿਆ ਤਾਂ ਨਹੀਂ ਹੋਣਾ।
ਹੈਂ। ਤੇ ਪੰਪ ਕੱਢ ਕੇ ਦੇਖਣਾ ਪਊਗਾ। ਵਾਹਿਗੁਰੂ। ਬੋਕੀ ਜਵਾਬ ਦੇ ਗਈ ਤੇਰੀ ਸੱਜਣਾ। ਬੋਕੀ ਨੇ ਤਾਂ ਸ਼ਕਲਾਂ ਵਿਗਾੜ ਰੱਖੀਆਂ ਦੇਖ।
ਗੱਲਬਾਤ ਐਂ ਬਣ ਗਈ।
ਜਾਂ ਤਾਂ ਬੋਕੀਆਂ ਮੰਗਵਾਉਣੀਆਂ ਪੈਣਗੀਆਂ ਦੋ, ਉਹਦੀ ਵੀ ਉਹ ਬੋਕੀ ਖਰਾਬ ਆ, ਉਹ ਵੀ ਨਹੀਂ ਪਾਣੀ ਕੱਢਦੀ। ਅਜੇ ਇਹਨੂੰ ਵੀ ਦੇਖ ਲਈਏ।
ਇਹ ਤਾਂ ਠੀਕ ਹੈ ਯਾਰ।
ਠੀਕ ਆ ਥੋੜੀ ਜਿਹੀ, ਪਰ ਉਨੀ ਨਹੀਂ ਠੀਕ ਹੈਗੀ।
ਉਹ ਤਾਂ ਬਾਹਲੀ ਖਰਾਬ ਹੋ ਰਹੀ ਹੈ।
ਮਾਲਕ ਕੋ ਬੁਲਾਓ, ਮਾਲਕ ਨੂੰ ਬੋਲ ਮਾਰ।
ਮਾਲਕ ਨੂੰ ਟੈਲੀਫੋਨ ਕਰਨਾ ਪਊ।
ਮਾਲਕ ਤਾਂ ਸਾਡਾ ਲੋਈ ਲਈ ਪਿਆ ਭਾਈ ਉਸੇ ਤੇ ਸਾਡੀਆਂ ਢੋਲੀਆਂ।
ਓ ਹੈਲੋ।
ਮਾਲਕ ਜੀ।
ਬੋਸ ਕਿਤੇ ਨੇ ਲੋਈ ਚ ਮੂੰਹ ਕੱਢਦਾ ਹੈ।
ਠੰਡੀ ਹੈ ਨਾ ਹਵਾ, ਚੱਕ ਕੇ ਹਟ ਗਿਆ ਉਹਨੂੰ ਤਾਂ ਐ ਉਹ ਬੈਠੇ ਹੈਗੇ ਨਾ।
ਆਉਣਾ ਕਹਿੰਦਾ।
ਪਾਣੀ ਨਿਕਲਦਾ ਨਹੀਂ ਨਾ ਮੇਰੀ ਢੋਲੀ ਚੋਂ।
ਹੈਂ?
ਆਹੋ, ਪ੍ਰੈਸ਼ਰ ਬਹੁਤ ਹੈ।
ਪਰੇ ਰਹਿ ਮਾੜਾ, ਭਿੱਜ ਜਾਏਗਾ।
ਇੱਕ ਢੋਲੀ ਨਾਲ ਕਾਇਆ ਕਿੱਲੇ ਕਰ ਦੇਂਗਾ ਤੂੰ?
1.75 ਕਿੱਲੇ ਇੱਕ ਢੋਲੀ ਨਾਲ।
ਬਾਥੂ ਦਾ ਡੱਕਾ ਤਾਂ ਕਿਤੇ ਕਿਤੇ ਆਉਂਦਾ ਬਈ ਯਾਰ, ਪਾਸੀ ਅਸੀਂ ਬੰਗੀ ਚ ਮਾਰਨੀ ਸੀ ਦਵਾਈ, ਉਹੀ ਸਾਰੇ ਚ ਗੇੜਾ ਦੇਣ ਦਾ ਫਾਇਦਾ।
ਬਸ ਯਾਰ, ਸਾਡਾ ਨੌਜਵਾਨ ਕਹਿੰਦਾ ਦਵਾਈ ਕਰਨੀ ਹੈ, ਮੈਂ ਕਿਹਾ ਬਾਈ ਕਰ ਦਿੰਨੇ ਆ। ਤੈਨੂੰ ਪਤਾ ਆਪਾਂ ਟਾਲਾ ਤਾਂ ਕਦੇ ਵੱਟੇ ਹੀ ਨਹੀਂ, ਜਦੋਂ ਇਹ ਕਹਿ ਦਿੰਦਾ, ਕਹਿੰਦਾ ਹਾਂ ਆਪਾਂ ਤਿਆਰ ਆ। ਤੇ
ਆਪ ਤਾਂ ਉਹ ਟਾਲਾ ਕਰ ਗਿਆ ਅੱਜ।
ਉਹ ਤਾਂ ਫਿਰ ਕਿਹੜਾ ਪੱਤਾ ਹੁੰਦਾ ਇਹ?
ਝੰਡਾ ਪੱਤਾ।
ਝੰਡਾ ਪੱਤਾ ਹੁੰਦਾ ਜਿਹੜਾ ਆਪਣਾ ਬੱਲੀ ਦੇ ਨਾਲ। ਤੇ ਜੀ ਅੱਜ ਕੱਲ ਕਰਦੇ ਆ ਆਪਾਂ ਪਛੇਤੀ ਜੀ ਗੁੱਲੀ ਡੰਡੇ ਵਾਲੀ ਕਹਿੰਦੇ, ਤੇ ਉਹ ਪੱਤੇ ਦਾ ਨੁਕਸਾਨ ਹੁੰਦਾ ਤੇ ਝਾੜ ਨੂੰ ਧੱਕਾ ਲੱਗਦਾਗਾ।
ਠੀਕ ਹੈ ਜੀ।
ਤੇ 2 ਕਿੱਲੇ ਰਹਿੰਦੀ ਸੀ ਉਹ ਤਾਂ ਉਧਰ ਗੁੱਲੀ ਡੰਡੇ ਵਾਲੀ, ਤੇ ਹੁਣ ਐ ਨਹੀਂ ਪਤਾ ਉਹਦੀ ਟਾਲ ਮਾਰਦੀ ਆ, ਧੁੱਪ ਵੀ ਨਿਕਲਣੀ। ਤੇ ਬਾਥੂ ਵਾਲੀ ਦਾ ਤੈਨੂੰ ਪਤਾ ਦਵਾਈ ਇਹ ਉਹੀ ਢੀਠ ਹੁੰਦੀ ਆ, ਇਹ ਤਾਂ ਜੇ ਢੋਲੀ ਵੀ ਬਾਥੂ ਦੇ ਕੋਲ ਦੀ ਲੰਘਾ ਦਈਏ ਬਾਥੂ ਤਾਂ ਵੀ ਮਰ ਜਾਂਦਾਗਾ। ਤਾਂ ਕਰਕੇ ਫਿਰ ਬਾਥੂ ਵਾਲੀ ਦਾ ਛੇੜਾ ਛੇੜ ਲਿਆ ਭਾਈ ਅਸੀਂ ਗੱਲੀ ਦਾ। ਤੇ ਉਹ ਮੁੰਡਾ ਸਾਡਾ ਬੋਕੀਆਂ ਭਾਲਦਾ ਫਿਰਦਾ ਉਹ ਉੱਥੇ।
ਵਧੀਆ, ਇਹਦਾ ਟਾਈਮ ਪਾਸ ਹੋ ਜੂ। ਉਹ ਆਉਂਦਾ ਉਧਰੋਂ ਦਿਖਾਈ ਦਿੰਦਾ।
ਹਾਂ, ਬੋਕੀਆਂ ਦੋਨੇ ਖਾਤਮਾ ਤੇ ਸਾਡੇ ਯਾਦ ਵੀ ਆ ਗਈਆਂ ਸੀ ਬੋਕੀ ਲੈ ਕੇ ਆਣੀ, ਪਰ ਅਸੀਂ ਭੁੱਲ ਗਏ ਛੱਤੂ ਦੇ ਬੁਖਾਰ ਦੇ ਚਾਅ 'ਚ। ਹੈਂ, ਤੇ ਉੱਤੋਂ ਭਾਈ ਛੱਤੂ ਦੀਆਂ ਸੁੱਖੀਆਂ ਹੋਈਆਂ ਸੁੱਖਾਂ ਵੀ ਕੋਈ ਖੈਰ ਕੰਮ ਕਰੀ ਜਾਂਦੀਆਂ।
ਚਾਹ ਹੀ ਵਾਲਾ ਸੀ।
ਕਿਹੜਾ ਦੇਵੀ ਦੇਵਤਾ ਮੰਨਿਆ ਸੀ ਗਾਂਹ ਤੋਂ ਦੱਸਦੇ ਅਸੀਂ ਵੀ ਉਹੀ ਸੁੱਖ ਸੁੱਖ ਲਿਆ ਕਰਾਂਗੇ।
ਸਾਰੇ ਪਾਸਿਓਂ ਪਾਸ ਹੋਊਗਾ।
ਪਤਾ ਨਹੀਂ ਕਿਹੜੇ ਬਾਬੇ ਦੀ ਸੁੱਖ ਸੁੱਖੀ ਦੀ ਬੰਦਰ ਨੇ ਕਹਿੰਦਾ ਠੰਡ ਅੱਜ ਤਾਂ ਰਹਿਣ ਹੀ ਦਿੰਨੇ ਆ।
ਉਹ ਅੱਜ ਮੌਸਮ ਹੈ ਨਹੀਂ ਦਵਾਈ ਵਾਲਾ, ਨਜਾਇਜ਼ ਧੱਕਾ ਤੁਹਾਡਾ।
ਧੱਕਾ ਛੱਤੂ ਵੀਰ ਧੱਕਾ। ਮੁੱਕੀ ਨੀ ਢੋਲੀ ਓਏ।
ਢੋਲੀ ਤਾਂ ਦੇਖਦਾ ਮੈਂ ਆ ਕੇ।
ਉਹ ਤਾਂ ਉਹੀ ਖੁੱਲ ਗਿਆ ਸੀਗਾ, ਠੀਕ ਸੀ ਨਾਲ ਢਿੱਲਾ ਹੀ ਮਾੜਾ ਜਿਹਾ।
ਹੂੰ ਹੋਰ ਸਟਿੱਪਣੀ ਵੀ ਉਹਦੇ ਕੋਲ ਜ਼ਿਆਦਾ ਮੋਟੀ ਥੋੜੀ ਫੜਾਈਆਂ ਡੱਕਾ ਜਿਆਦਾ ਦੇਖਣ ਲੱਗ ਗਏ।
ਹਾਂ।
ਆ ਜਾ ਆ ਜਾ।
ਆ ਗਈ ਸਾਹਿਬ ਜੀ, ਸੂਈ ਪੂਰੀ 2 ਤੇ ਚੜ ਗਈ ਆ। ਸਮਾਂ ਹੋ ਗਿਆ 2 ਵਜੇ ਦਾ ਤੇ ਜਹਾਨ ਭਰ ਦੇ ਬਾਥੂ ਨੂੰ ਸਤਿ ਸ੍ਰੀ ਅਕਾਲ ਕਰਨ ਤੋਂ ਬਾਅਦ ਸੰਗਤਾਂ ਨੇ ਪਿੰਡ ਵੱਲ ਚਾਲੇ ਪਾ ਲਏ ਨੇ ਤੇ ਹਵਾ ਨੇ ਖੜਾ ਨਹੀਂ ਛੱਡਿਆ ਤੇ ਪਰ ਬੱਦਲਾਂ ਨੇ ਛੱਡਤਾ। ਸੂਰਜ ਹੋਰਾਂ ਨੇ ਮੂੰਹ ਦਿਖਾਈ ਦਿੱਤਾ, ਪਹਿਲਾਂ ਝਾਤੀਆਂ ਜਿਹੀਆਂ ਮਾਰਦੇ ਰਹੇ ਤੇ ਮਨਪ੍ਰੀਤ ਮੁੜ ਗਿਆ ਸੀ ਪਹਿਲੀ ਟਾਈਮ ਨਾਲ ਹੀ ਘਰਾਂ ਨੂੰ। ਚੱਲ ਮੈਂ ਕਿਹਾ ਟੋਕਾ ਟਾਕਾ ਕਰ ਲੂਗਾ, ਜਾਂਦਾ ਹੀ ਆ।
ਉਹਦੀ ਦਵਾਈ ਟਾਈਮ ਸਿਰ ਹੋ ਗਈ ਸੀ, ਸਾਡੀ ਥੋੜੀ ਜਿਹੀ ਲੇਟ ਹੋਈ ਹੈ।
ਦਵਾਈ ਨੇ ਖੈਰ ਨਜ਼ਾਰਾ ਲਿਆਤਾ ਇਹਨੇ। ਹਾਂ, ਚੰਗੀਆਂ ਛਿੱਕਾਂ ਲਾਈਆਂ ਮੈਨੂੰ। ਇਸ ਤੋਂ ਪਹਿਲਾਂ ਇੱਕ ਦਵਾਈ ਕਰਦੇ ਹੁੰਦੇ ਸੀਗੇ ਟ੍ਰੈਜੋਫਾਸ, ਤੇ ਉਹ ਵੀ ਮੈਨੂੰ ਜਦੋਂ ਟ੍ਰੈਜੋ ਕਰਨੀ ਹੁੰਦੀ ਸੀ ਉਹ ਬਹੁਤ ਨਜ਼ਾਰਾ ਲਿਆਉਂਦੀ ਸੀ। ਉਹ ਵੀ ਦੇ ਛਿੱਕ ਲੈ ਛਿੱਕ ਤੇ ਕੰਮ ਜਮਾਂ ਭਰਿਆੜ ਹੀ ਹੋਇਆ ਰਹਿੰਦਾ ਸੀਗਾ ਨਲੀ ਵਾਲਾ। ਤੇ ਅੱਜ ਵੀ ਬਸ ਉਵੇਂ ਹੀ ਆ ਕੰਮ। ਤੇ ਸ਼ੱਤੂ ਬਿੰਦਕ ਤੋਂ ਕਹਿ ਛੱਡਦਾ ਛਿੱਕ ਮਾਰਦਾ ਕਿ ਡਰਾਉਣਾ। ਭਾਈ ਤੁਸੀਂ ਸਾਨੂੰ ਡਰਾਉਂਦੇ ਰਹਿੰਦੇ ਜੇ। ਹੋਰ ਕੋਈ ਆਮਦ?
ਬਾਥੂ ਵਾਲੀ ਦਵਾਈ ਬਾਹਲੀ ਭੈੜੀ ਹੈ, ਤੁਰਤ ਬਾਥੂ ਮਰ ਗਿਆ ਦੇਖੀ। ਤਕੜਾ ਕੰਮ।
ਭੈੜੀ ਆ, ਜ਼ਿਆਦਾ ਨਹੀਂ ਭੈੜੀ ਹੋ ਗਈ ਇਹ। ਖੈਰ ਮਨਪ੍ਰੀਤ ਨੇ ਪਹਿਲਾਂ ਕਰੀ ਸੀ ਦਵਾਈ ਉਦਣ, ਕੁਛ ਦਿਨ ਪਹਿਲਾਂ ਕਰ ਗਿਆ ਸੀਗਾ ਉਹ, ਤੇ ਉਦਣ ਦਾ ਇਹ ਆਸਰਾ ਬਾਥੂ ਤੇ ਬਈ।
ਕੈ ਦਿਨ ਹੋ ਗਏ ਤੇ ਕਰੀ ਨੂੰ?
ਉਦਣ ਉਹ ਇਕੱਲੇ ਹੀ ਕਰਨ ਆਉਂਦਾ ਰਿਹਾ 2 ਦਿਨ ਯਾਰ। 2 ਕੁ ਹਫ਼ਤੇ ਹੋ ਗਏ ਹੋਣਗੇ, 2 ਕੁ ਹਫ਼ਤਿਆਂ ਦੇ ਨੇੜੇ ਹੈਗਾ। ਉਦੋਂ ਧੁੱਪ ਨਿਕਲਦੀ ਰਹੀ ਸੋਹਣੀ। ਬਠਿੰਡਾ ਜੀ ਬਠਿੰਡਾ, ਸਿੱਧਾ ਬਠਿੰਡਾ। ਗ੍ਰਾਮ ਪੰਚਾਇਤ ਸੂਰਤੀ ਆਪ ਜੀ ਨੂੰ ਜੀ ਆਇਆਂ ਨੂੰ ਆਖਦੀ ਆ ਭਾਈ ਛੱਤੂ।
ਸਹੀ ਗੱਲ ਹੈ ਜੀ, ਸਹੀ ਗੱਲ ਆ।
ਹਾਂਜੀ, ਆ ਗਿਆ ਪੁੱਤਰ, ਆ ਗਿਆ। ਹੈਲੋ ਮੁਰਗੇ, ਕਿੱਦਾਂ ਲੋਟ ਪੋਟਾ ਹੈ? ਠੀਕ ਹੈ। ਦਾਣਾ ਚੋਗਾ ਖਾ ਲਿਆ ਹੈ? ਆਹਾ, ਤਾਈਓ ਨਹੀਂ ਜੀ ਲਾਉਂਦੇ ਹਨਾ। ਠੀਕ ਹੈ, ਵਧਾਈਆਂ ਭਾਈ ਗੱਗੂ ਤੈਨੂੰ ਨਵੀਂ ਮੁਰਗੀ ਦੀਆਂ। ਤੇ ਸਮਾਂ gym ਦੀ ਡਿਊਟੀ ਦਾ। ਖੇਤੋਂ ਆਏ ਤੇ ਮਨਪ੍ਰੀਤ ਨੇ ਨੀਰਾ ਚਾਰਾ ਰਲਾ ਤਾ ਸੀ, ਨਹਾ ਕੇ ਥੋੜੀ ਜਿਹੀ ਹਾਂ ਰੈਸਟ ਫਰਮਾ ਲਈ। ਹਾਂ ਸਹਿਜ, ਕਿਵੇਂ ਗੱਗੂ? ਬਸ ਆਹੀ ਜਿਹੜੇ ਅੱਜ ਕੱਲਾ ਓਏ।
ਅੱਜ ਤਾਂ ਕੰਮ ਹੀ ਵਾਹ ਸੀ
ਅੱਛਾ ਅੱਛਾ, ਹੈਲੋ ਮਿਸਟਰ ਡੀਜੇ, ਉਧਰ ਦੇਖ ਲਿਆ।
ਇੱਧਰ
ਹਾਂ, ਨਵੀਂ ਖੋਲਣੀ ਬਣਾਤੀ ਨਾ। ਇੱਧਰ ਸਤਿ ਸ੍ਰੀ ਅਕਾਲ ਰਹਿ ਗਏ ਸਾਰੇ ਜਣੇ, ਆ ਜਾਓ ਉੱਧਰ, ਉਰੇ ਆ ਜਾਓ।
ਨਹੀਂ ਹੈਗਾ, ਇੱਕ ਵੀ ਤੂੰ ਨਹੀਂ ਹੈਗਾ, ਉਹ ਦੇਖ,
ਹੈਂ, ਕਿੱਧਰ ਗਏ ਇੱਕ ਦੂਰੇ?
ਉਹ ਦੇਖ।
ਕਰੋ ਓਏ, ਗੁੱਡ ਮਾਰਨਿੰਗ ਕਰੋ ਬੇਟਾ।
Good morning, good morning.
Sat Sri ਅਕਾਲ ਹੁੰਦੀ ਹੱਥ ਜੋੜ ਕੇ।
ਅਸੀਂ ਕਾਈ
ਆਜੋ ਦੇਖ ਕੇ ਇਹ ਕੀ ਕਹਿੰਦੇ ਸਹਿਜ ਜੀ। ਲੱਗੇ ਸਕੂਲ ਚ ਅੱਜ ਕੀ ਉਹ ਦੇਖਿਆ ਗੱਗੂ, ਗੱਗੂ ਇਹਨੂੰ ਦਿਖਾਈ ਓਏ ਖੋਲਣੀਆਂ ਆ ਆਉਂਦਾਗਾ ਤਾਜ।
ਉਹ ਤਾਂ ਦੇਖੇ
ਹਾਂਜੀ, ਉਹ ਕਿਵੇਂ ਅਮਨ ਲੋਟ ਆ? ਉਹ ਗੋਰੀ ਮੈਂ ਕਿਤੇ ਵਗ ਗਿਆ। ਠੀਕ ਹੈ। ਤੇ ਇੱਧਰ ਭਾਈ ਗੋਰੀ ਨੇ ਨਵੀਂ ਤਿਆਰੀ ਕਰਤੀ, ਮਿਸਤਰੀ ਨੂੰ ਕਹਿੰਦੇ ਹਜੇ ਛੱਡਦੇ ਨਹੀਂ ਖੜਾ ਤੇਰਾ। ਤੇ ਇੱਥੇ ਨਿਉਂ ਦੀ ਤਿਆਰੀ ਤੇ ਇੱਥੇ ਦੱਸਦੇ ਆ ਸਿਸਟਮ ਕਿਹੜਾ ਬਣਾਵਾਂਗੇ। ਅੱਖਾਂ ਕਰੀ ਦੁਬਾਰੇ, ਐ ਨਹੀਂ ਕਰਦੇ ਹੁੰਦੇ।
ਪਾਣੀ ਤੇ ਲੱਗ ਗਿਆ।
ਕਵਾਂ ਚਾਚਾ?
ਤੂੰ ਤਾਂ
ਉਧਰ ਹਾਂ ਤੂਰੇ ਤਾਰੇ
ਹਾਂ, ਕਤੂਰਿਆਂ ਤੋਂ ਆਪਾਂ ਹੀ ਕਰਾਉਣਾ ਸਹਿਜ। ਹੂੰ ਹੂੰ ਸਾਰਾ ਹੀ ਜ਼ੋਰ ਲੱਗ ਗਿਆ।
ਇੱਧਰ ਆ ਜਾ ਫਿਰ।
ਦੁਬਾਰੇ ਕਰੀ।
ਤੁਸੀਂ ਕਿੱਧਰ ਗਏ ਲਈ ਜਾਂਦੀ ਹੈ?
ਨਹੀਂ ਪੁੱਤਰ, ਉਹ ਸਾਂਭ ਕੇ ਰੱਖੂਗੇ, ਉਹਨਾਂ ਨੂੰ ਠੰਡ ਲੱਗਦੀ ਹੈ ਇੱਥੇ। ਫੇਰ ਆ ਜਾਣਗੇ ਇੱਥੇ ਹੀ ਥੋੜੇ ਜਿਹੇ ਵੱਡੇ ਹੋ ਗਏ ਜਦੋਂ।
ਹੈ
ਆ ਜਾ।
ਚਾਰ ਚੂਰ ਤਾਂ ਨਹੀਂ ਬਾੜ ਤੇ ਇੱਥੇ
ਵਿਚਾਰ ਚ ਤਾਂ ਕਿੱਥੇ ਵਾੜਨੇ ਸੀ ਇਹਨਾਂ ਨੇ।
ਲਾਵੇ ਥੱਲੇ ਹੋਰ ਇਹ
ਸਹਿਜ ਨੂੰ ਝੋਰਾ ਲੱਗ ਰਿਹਾ, ਕੁੱਤੇ ਕਹਿੰਦੀ ਕਤੂਰੇ ਕਿੱਧਰ ਲਈ ਜਾਂਦੇ ਆ।
ਦੂਰ ਕਿੱਥੋਂ ਲੈ ਗਈ? 6 ਸੀਗੇ, ਮੈਂ ਇੱਕ ਤਾਂ ਉਹ ਤਾਂ ਇੱਕ ਵੀ ਨਹੀਂ।
ਲੈ ਗਈ ਚਾਚਾ ਚੱਕ ਕੇ ਇੱਥੋਂ? ਅੱਛਾ ਕਿ ਲੁਕੋ ਤੇ ਸਹਿਜ ਨੇ, ਠੰਡ ਲੱਗਦੀ ਹੈ, ਫਿਰ ਚੱਕ ਲਿਆਊਗੀ ਜਦੋਂ ਧੁੱਪ 'ਚ ਲੱਗਣ ਲੱਗੀ ਸਮਾਰ ਕੇ।
ਨਾ, ਉਹਦੀ ਮਾਂ ਵੀ ਕੋਲ ਹੀ ਬੈਠੀ ਹੈ।
ਨਾ ਕੀ ਮਗਰ ਬਹਿ ਜੂਗੇ, ਦੇਖ ਲੈ ਫਿਰ। ਲੈ ਇਧਰੋਂ ਮੈਂ ਦੇਖ ਕੇ ਆਉਣਾ ਘੋਰਨੇ ਚ। ਸਹਿਜ ਨੂੰ ਝੋਰਾ ਲੱਗ ਰਿਹਾ, ਕਹਿੰਦੀ ਇੱਥੇ ਕਤੂਰੇ ਨਹੀਂ ਹੈਗੇ, ਮੈਨੂੰ ਤਾਂ ਦਿਖੀ ਜਾਂਦੇ ਸੀ। ਮਾਂ ਕਿੱਥੇ ਵਗ ਗਈ ਉਹਦੀ? ਆ ਬੈਠੇ ਨੇਗੇ।
ਉਧਰ ਜਿੱਦਾਂ ਡਿੱਗੇਗਾ ਤੂੰ ਤੂੰ।
ਤਾਰ ਸੜਕ
ਉਹ ਦੇਖੀ ਆਉਣਾ, ਜੇਬਾਂ 'ਚ ਹੱਥ ਪਾਈ, ਇੱਧਰ ਚੱਕੀ ਉੱਥੇ।
ਅੱਗੇ ਤੇ ਕਰ ਲਾ ਥੋੜਾ ਜਿਹਾ, ਅੱਗੇ ਤੇ ਕਰ ਲਾ।
ਬੱਲੇ, ਆ ਡੱਬੀ ਦਾ ਹੀ ਕਰਦਾ ਹੁਣ ਸੌਖਾ।
ਦੇਖੀ ਬਾਪੂ, ਚਾਚਾ,
ਮੈਂ ਤੈਨੂੰ ਕਿਹਾ ਸੀ ਜੇਬਾਂ 'ਚ ਹੱਥ ਪਾਈ ਆਉਂਦਾ ਸੀ, ਡਿੱਗਣਾ ਹੀ ਸੀਗਾ।
ਚਾਚਾ ਥੋੜਾ ਜਿਹਾ
ਜੇ ਹੱਥ ਪੁੱਤਰ ਜੇਬ 'ਚ ਨਾ ਪਾਏ ਹੁੰਦੇ ਫਿਰ ਤੂੰ ਡਿੱਗਦਾ ਹੀ ਨਹੀਂ ਸੀਗਾ। ਫਿਰ ਹੱਥ ਲੱਗ ਜਾਂਦੇ ਥੱਲੇ ਪਹਿਲਾਂ। ਲਿਆਉਰਾਂ ਕਰ, ਮੂੰਹ ਝਾੜਾਂ ਤਾਂ। ਹਾਂ, ਲਿਆਉਰਾਂ ਕਰ ਦੁਬਾਰੇ। ਮੰਮੀ ਆਖੂ ਮਿੱਟੀ ਖਾ ਕੇ ਆਇਆ, ਫਿਰ ਕੀ ਆਖੇਗਾ?
ਨਾ ਮੂੰਹ ਲਿਬੜਿਆ।
ਕਾਹਦੇ ਨਾਲ ਲਿਬੜ ਗਿਆ, ਫਿਰ ਕੀ ਦੱਸੇਗਾ? ਹੈਂ, ਕੁਰਲਾ ਕਰਨਾ ਪਊ, ਇਹ ਤਾਂ ਮੂੰਹ 'ਚ ਵੀ ਰੇਤਾ ਪਏਗਾ ਤਾਂ ਇਧਰੇ। ਦੇ ਉਰਾਂ ਕਰ ਮਾੜਾ ਜਿਹਾ।
ਆ ਦੇਖੀ ਕਿੱਡਾ ਵੱਡਾ ਆ
ਕੀ ਪੁੱਤਰ? ਉਹ ਕੀ ਹੁੰਦਾ ਇਹ?
ਆ
ਬਾਪੂ ਨੂੰ ਪੁੱਛ ਲੈ ਕੀ ਹੈ ਇਹ, ਪੁੱਛ ਲੈ, ਬੋਲ ਮਾਰ ਕੇ ਪੁੱਛ ਨਾ, ਬੋਲ ਮਾਰ ਕੇ ਪੁੱਛ ਬਾਪੂ ਜੀ, ਬੋਲ ਮਾਰ ਕੇ ਪੁੱਛ।
ਆ ਕੀ ਆ ਆ ਕੀ ਆ?
ਐਂ ਤਾਂ ਨਹੀਂ ਪੁੱਛ ਦਿੰਦੇ। ਡੱਬੀ ਕਾਹਤੇ ਚੱਕੀ ਫਿਰਦਾ ਪਹਿਲਾਂ ਮੈਨੂੰ ਐਂ ਦੱਸ।
ਪਟਾਕੇ ਬਣੇ ਤਾਂ।
ਪਟਾਕੇ ਪਾਉਂ ਮੈਂ।
ਕਾਹਦਾ ਬੂਟਾ ਓਏ?
ਮੈਂ ਆਪਣਾ ਲਿਆਉਂ ਹੁਣ।
ਨਿੰਬੂਆਂ ਦਾ ਬੂਟਾ ਏ? ਮਸੰਮੀਆਂ?
ਲੰਬੂ ਦਾ ਵੋਟਰ ਆਇਆ।
ਓਏ ਇਹਦੇ ਕੰਡੇ ਆ, ਕੰਡੇ ਆ, ਛੱਡ ਦੇ। ਚਲੋ ਸਹਿਜ ਉਧਰ ਚਲੋ ਪੁੱਤਰ, ਉਹ ਮਗਰ ਬਈ। ਹਾਂ ਹੈਗੀ ਆ, ਮੈਂ ਦਿਖਾਉਣਾ ਤੈਨੂੰ ਵੀਡੀਓ। ਚੱਲ
ਪਰ ਉਧਰ ਨੂੰ
ਲਿਬੜ ਜਾ ਸਮਾਰ ਕੇ ਤੈਨੂੰ ਲੱਗੂ ਪਤਾ ਜਦੋਂ ਘਰੇ ਵਗ ਗਿਆ।
ਚੱਲ ਪਹਿਲਾਂ ਇਹਦੇ ਪਿੱਛੇ ਅਮਰੂਦ ਸੀਗੇ,
ਹਾਂ ਹਾਂ ਹਾਂ।
ਬੂਝਾ ਅਮਰੂਦਾਂ ਦਾ ਬਾਹਲੇ ਵੱਡੇ ਵੱਡੇ ਲੱਗਦੇ ਸੀ।
ਚੱਲ ਚਲੋ ਤੇ ਮਿੱਟੀ ਤੇ ਖੜਾ ਹੋ ਜਾ।
ਚਿੱਕੜਾ ਪਿੱਛੇ ਡਿੱਗੇਗਾ।
ਉਹਦੇ ਨਾਲ ਦੋਤੀ ਦੋਤੀ ਆਤਾ ਨਾਲ ਉਹਦੇ ਨਾਲ ਦੋ।
ਲੈ ਮੈਂ ਪਾ ਲੈਣਾ ਦੋਸਤ। ਹੈਲੋ ਕਰਤਾ ਅੱਜ, ਹੈਲੋ ਕਰ ਲੈ। ਲੈ ਆ ਲੈ, ਐਂ ਕਰ ਲੈ, ਤੂੰ ਵੀ ਹੈਲੋ ਕਰ ਲੈ ਬਹਿ ਕੇ। ਇਹ ਹੱਥ ਮਿਲਾਇਆ ਇਹਦੇ ਨਾਲ ਹੁਣ।
ਲੱਕੜਾਂ ਥੱਲੇ ਫੜ ਕੇ ਆ।
Very good. ਚਲੋ ਬਸ ਚਲੋ।
ਸੰਦੀ ਕਰਤੀ ਦੁਬਾਰੇ।
ਕਰ ਲਾ ਤੂੰ, ਮੈਂ ਆਉਂਦੀ ਆ ਤੇ ਤੇਰਾ ਹੱਥ ਤਾਂ ਨੀ ਮਿਲਦੀ ਮੇਰੇ।
ਉਹ ਹਾਂ ਬੱਲੇ, ਤਿਆਰੀ ਆ ਬੱਲੇ। ਤੇ ਚਾਟ ਪਾਉਣ ਵਾਸਤੇ ਪਾਪਾ ਵੀ ਜਮਾਂ ਡੰਡਾ ਚੱਕੀ ਫਿਰਦੇ ਹੈਗੇ, ਤੇ ਡੰਡਾ ਇਹਦਾ ਵੈਸੇ ਹੀ ਚੱਕ ਲੈਂਦੇ ਆ ਘੂਰਨ ਵਾਸਤੇ ਇਹਨੂੰ, ਡਰਾਉਂਦੇ ਹੀ ਨਹੀਂਗੇ, ਬਸ ਇਹਨੇ ਨਾਲ ਥੋੜ੍ਹਾ ਜਿਹਾ ਡਰਾਵਾ ਜਿਹਾ ਰਹਿੰਦਾ ਗਾ ਮੱਝ ਨੂੰ। ਤੇ ਮਾਤਾ ਵੀ ਭਾਈ ਐਨ ਜਮਾਂ ਤਿਆਰ ਨੇ, ਤੇ ਅੱਜ ਬਾਤ ਪਾਉਣ ਵਾਸਤੇ ਸਾਹਮਣੇ ਆਈ ਜਾਂਦਾ ਹੈਪੀ ਸਾਈਕਲ ਤੇ।
ਛੋਟੀ ਜਿਹੀ ਬਾਤ ਪਾ ਦਿੰਦੇ ਅੱਜ, ਛੋਟੀ ਜਿਹੀ ਬਾਤ ਪਾ ਦਿੰਦੇ ਆ।
ਹਾਂਜੀ
ਬਾਤ ਪਾਵਾਂ ਕਸੌਲੀ ਪਾਵਾਂ, ਬਾਤ ਨੂੰ ਲਾਵਾਂ ਕਾਗਜ਼ੀਆਂ, ਸਾਰਾ ਟੱਬਰ ਸੌਂ ਗਿਆ, ਕਟਕੀਲੋ ਹਰੀਆਂ ਜਾਗਦੀਆਂ, ਆਰੀਆਂ ਨਹੀਂ ਪਾਈ।
ਆ ਗਏ ਬੇਬੇ, ਆਰੀਆਂ ਵਾਲੀ। ਅੱਛਾ ਦੁਬਾਰੇ ਪਾ ਦਿਓ।
ਬਾਤ ਪਾਵਾਂ ਕਥੋਲੀ ਪਾਵਾਂ, ਬਾਤ ਨੂੰ ਲਾਵਾਂ ਕਾਗਜ਼ੀਆਂ, ਸਾਰਾ ਟੱਬਰ ਸੌਂ ਗਿਆ, ਕਟਕੀਲੋ ਹਰੀਆਂ ਜਾਗਦੀਆਂ। ਕਮੈਂਟ ਜ਼ਰੂਰ ਭੇਜਿਓ, ਲਾਈਕ ਕਰੋ, share ਕਰੋ। ਧੰਨਵਾਦ ਬੇਟਾ, ਸਤਿ ਸ੍ਰੀ ਅਕਾਲ।
ਜੁੜੇ ਰਹੋ channel ਦੇ ਨਾਲ।
ਜੁੜੇ ਰਹੋ channel ਗੁਰਦੇ channel ਦੇ ਨਾਲ।
ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਭਾਈ, ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਤੇ ਠੀਕ ਆ ਪਾਪੇ, ਸਤਿ ਸ੍ਰੀ ਅਕਾਲ। ਚੱਲਦੇ ਆ ਆਪਾਂ gym ਦੀ ਡਿਊਟੀ ਤੇ, ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ, ਜ਼ੁਕਾਮ ਵਾਲਾ ਹਜੇ ਜਮੀ ਓਪਨ ਹੀ ਹੋ ਰਿਹਾ ਹੈਗਾ ਤੇ ਰੋਕ ਰੋਕ ਰੱਖਣਾ ਪੈ ਰਿਹਾ ਹੈਗਾ। ਤੇ ਫਿਲਹਾਲ ਸਮਾਪਤੀ ਆਪਣੇ ਬਲੌਗ ਦੀ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।